ਆਹ ਬੋਤਲ ਲਿਆਉਣਾ। ਮੈਂ ਤਾਂ ਕਹਿੰਦਾ ਫੂਕ ਲਿਆ ਕੇ ਚਾਹ ਨੂੰ ਫੜ ਕਰ ਜਾ। ਮੈਂ ਕਰਦਾ, ਇਹਨੂੰ ਲਪੇਟ ਦੋ ਪਹਿਲਾਂ। ਇਹ ਤਾਂ ਹੁਣ ਲਪੇਟ ਦਿੰਦਾ। ਉਹ ਟੇਬਲ ਆ, ਕੁਰਸੀ ਤੇ। ਲਓ ਮਿੱਤਰੋ, ਕਰੋ ਲਾਈਵ ਨੂੰ ਸ਼ੇਅਰ। ਕਰਦੇ ਹਾਂ ਕੰਮਕਾਰ ਆਪਾਂ। ਅੱਜ ਰਹੇ ਵਿਅਸਤ ਗੱਡੀ ਸਾਰਾ ਦਿਨ। ਇਹਨੂੰ ਜੇ ਕੁਛ ਚੱਲ ਰਿਹਾ ਫਿਰ ਤਾਂ ਕਰ ਦਿੰਦੇ।
ਨਾ।
ਤਾਂ ਹੱਥ ਨਹੀਂ ਲੱਗਦਾ ਇਹਨੂੰ ਤਾਂ। ਹੱਥ ਨਹੀਂ ਲੱਗਦਾ ਉਹ।
ਗਰਮ ਹੋ ਰਿਹਾ।
ਜੀ ਅਮਨ ਜੀ, welcome ਜੀ। ਕੀ ਹਾਲ ਚਾਲ ਨੇ ਤੁਹਾਡੇ? ਹੋਰ ਸੁਣਾਓ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ। ਹੋਰ ਕੀ ਬਣ ਰਿਹਾ ਜੀ? ਸਿਹਤਾਂ ਫਿੱਟ ਫਾਟ ਨੇ? ਥੋੜੀ ਜਿਹੀ। ਹਾਂਜੀ, ਕਰੋ ਲਾਈਵ ਨੂੰ ਸ਼ੇਅਰ। ਕਰਦਾ ਕੰਮਕਾਰ ਨਾਲੇ ਗੱਲਾਂ ਬਾਤਾਂ। ਸੁਣਾਓ ਕੀ ਹਾਲ ਚਾਲ ਨੇ ਸਾਰੇ ਦੋਸਤਾਂ ਦੇ? ਚਲੋ ਸ਼ੁਕਰ ਆ ਦਾਤੇ ਦਾ, ਫਿੱਟ ਹੀ ਚਾਹੀਦਾ। ਫਿੱਟ ਨਾਲ ਹੀ ਗੱਲਬਾਤ ਹੈ ਜੀ। ਥੋੜੀ ਥੋੜੀ ਥੋੜੀ। ਦਹੀਂ ਭੱਲੇ ਖਾਈ ਜਾਂਦਾ ਜੀ। ਚਲੋ ਗਰਮੀਆਂ, ਦਹੀਂ ਭੱਲੇ ਵੀ ਖਾਣੇ ਚਾਹੀਦੇ ਨੇ।
ਮੈਨੂੰ ਵੀ ਲਿਆ ਦਿਓ।
ਰਕੇਸ਼ ਗੁਪਤਾ ਜੀ,
ਜਿੱਧਰ ਹੀ ਮੈਨੂੰ ਵੀ ਲਿਆ ਦਿਓ। ਜਿੱਧਰ ਹੀ ਮੈਨੂੰ ਵੀ ਲਿਆ ਦਿਓ।
ਹੋਰ ਠੀਕ ਨੇ
ਉਹ ਦੇ ਲਿਆ ਹੈਂ?
ਦੇਖ ਲਿਆ।
ਉਹਨੂੰ ਫੋਨ ਤਾਂ ਕਰੇ, ਉਹਨੂੰ ਕੱਲ ਚੱਕੇ ਨਹੀਂ।
ਕੱਲ ਅਸੀਂ ਗਏ, ਮੈਂ ਵੀ ਲਿਆਉਣੀ ਹੈ ਨਹੀਂ ਤੇ ਉਹਦੇ ਮੁੱਕੀ ਜਾਂਦੀ ਆ।
ਮੈਂ ਫੋਨ
ਹੈ ਨਹੀਂ ਜੀ, ਦੂਜਾ ਤਾਂ ਲਿਆਂਦਾ ਸੀ ਪੈਰਾਂ ਦਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਗੁਪਤਾ ਜੀ, welcome ਤੁਹਾਡਾ।
ਜਿਹੜਾ ਪੈਰ ਪੈਰ ਧਰਨ ਵਾਲਾ ਤਾਂ ਪਿਆ ਸੀ, ਪੈਰ ਧਰਦੇ ਨੇ ਜਿਹਦੇ, ਉਹ
ਪੈਰਾਂ ਉਹ ਲਿਆ।
ਉਹ ਤਾਂ ਮੈਂ ਵੀ ਲਿਆਇਆ, ਉਹਦਾ ਬਾਹਲਾ ਵਧੀਆ, ਪਤਾ ਨਹੀਂ ਮੈਂ ਤਾਂ ਖਰਚੇ 'ਚ ਪਾ ਕੇ ਲਿਆਇਆ।
ਕਿੰਨੇ ਕੁ ਦਾ ਪੈਂਦਾ? ਨਹੀਂ, ਉਹਦੇ ਚ ਪਾ ਕੇ ਲਿਆਉ, ਮੈਨੂੰ 350 ਦਿੱਤਾ।
ਅੱਛਾ, ਇਹਨਾਂ ਨੂੰ ਪੁੱਛੂ ਕਿੰਨੇ ਦੇ ਕਿੰਨੇ, ਮੈਂ ਪੁੱਛਿਆ ਰੇਟ।
ਹਾਂ, ਤਾਂ ਅਗਲਾ 100 100 150 ਦਾ ਕਮਾਉਂਦਾ ਹੀ ਆ।
ਹਾਂਜੀ ਹਾਂਜੀ ਹਾਂ,
250।
ਗੋਲ ਗੱਪੇ ਜੀ, ਵਾਹ ਜੀ ਵਾਹ, ਚੱਕ ਦੋ ਫੱਟੇ,
250, 100 ਰੁਪਏ ਦਾ ਕਮਾਉਂਦਾ ਹੀ ਆ।
ਕਿੱਥੋਂ ਲਿਆਂਦਾ ਹੈ?
ਖਾਓ ਗੋਲ ਗੱਪੇ।
ਲੈ ਕੇ ਧਰਦਾ 100 20 ਵੇਚਦਾ ਕਰ ਦਰਦੀ ਮਿਸਤਰੀ ਲੈ ਕੇ
ਚਲੋ ਮਹਾਰਾਜ, ਮੈਂ ਕੀ ਕਹਿਣਾ,
ਤੇ ਕਹਾਂਗੇ ਜੇ ਫਿਰ ਤੋਂ
ਹਾਂ ਦੇਖਾਂ ਤੇਰੇ ਕੋਲ ਮਰੀਜ਼, ਹਰ ਇੱਕ ਮਰੀਜ਼ ਨੂੰ ਦੇ ਦਿਆ ਕਰ,
ਉਹ ਵੀ ਵਿਕ ਜਾਣਗੇ ਤੇਰੇ ਲਈ, ਮਰੀਜ਼ ਤਾਂ ਕਰ ਜਾਂਦੇ। ਹਰੇਕ ਨੂੰ ਦੇ ਦਿਆ ਕਰ, ਤੇਰੇ ਪੈਰਾਂ 'ਚ ਦਿੱਕਤ ਆ, ਲੈ ਜਾ।
ਅਗਲਾ ਕਹੂਗਾ ਭੈਣ
ਦਾ ਨੁਕਸਾਨ ਆ ਉਹਦੇ 'ਚ, ਤੈਨੂੰ ਦੁਕਾਨਦਾਰ ਦੀ ਕੀ ਲੋੜ ਹੈ?
ਉਹ ਵੀ ਤੈਨੂੰ ਕਹਿਣਾ ਵੀ ਅਗਲੇ ਨੂੰ ਘਰੇ ਫੜਾ ਦਾ, ਅਗਲਾ ਕਹੂ ਤੇਰੇ ਕੋਲੇ ਕੀ ਲੈਣ ਆਵਾਂਗੇ ਫਿਰ ਅਸੀਂ?
ਹਾਂਜੀ, ਹੋਰ ਕਿਵੇਂ ਹੋ? ਹੋਰ ਬਹੁਤ ਵਧੀਆ ਜੀ, ਕਿਰਪਾ ਲੱਗੇ ਕੰਮ ਦੇਖੋ।
ਟੁੱਲੂ ਪੰਪ ਹੀ ਕਰਨਾ।
ਹੋਰ ਜਮਾ ਚੜ੍ਹਦੀ ਕਲਾ ਚ ਹੈ।
ਲਿਮਟਿਡ ਜੀ ਚੀਜ਼ ਆ ਉਹ, ਕੋਈ ਇੰਨਾ ਉਹ ਨਹੀਂ ਕਰਦਾ। ਕੀ ਹਾਲ ਆ?
ਮੈਨੂੰ ਤਾਂ ਗੋਲ ਗੱਪੇ ਦਾ ਸਿਸਟਮ ਲਾਇਆ ਹੋਇਆ। ਸਤਿ ਸ਼੍ਰੀ ਅਕਾਲ ਚੌਧਰੀ, welcome ਤੇਰਾ, ਕੀ ਹਾਲ ਹੈ? ਹੋਰ ਠੀਕ ਹੈ? ਵੇਖੋ ਅੱਜ ਮੈਂ ਪੱਗ ਬੰਨੀ ਆ ਤਾਂ ਜੁਆਇਨ ਨਹੀਂ ਕੀਤਾ ਮੈਨੂੰ। ਕਿੱਦਾਂ ਚੌਧਰੀ, ਠੀਕ? ਮੈਨੂੰ ਪਤਾ ਨਹੀਂ ਸੀ ਨਾ ਵੀ ਤੂੰ ਆਏਗਾ, ਕੱਲ ਤੂੰ ਆਇਆ ਨਹੀਂ ਹੈਗਾ। ਮੈਨੂੰ ਚਲੋ ਅਗਲੇ ਤੇ ਲਾਈਵ ਦੇ ਵਿੱਚ ਨਾ ਮੈਂ ਜੁਆਇਨ ਵਾਲੀ ਆਪਸ਼ਨ ਰੱਖਿਆ ਕਰੂੰਗਾ। ਰੱਖਣਾ ਇਹ ਪਹਿਲਾਂ ਰੱਖਣਾ ਪੈਂਦਾ YouTube ਤੇ, Facebook ਤੇ ਜਦੋਂ ਮਰਜ਼ੀ, ਜਾਂ Facebook ਤੇ ਲਾਈਵ ਆ ਜਾਇਆ ਕਰੋ। YouTube ਤੇ ਪਹਿਲਾਂ ਕਮਾਂਡ ਦੇਣੀ ਪੈਂਦੀ ਹੈਗੀ ਜੇ ਆਪਾਂ ਨੇ ਲਾਈਵ ਦੇ ਵਿੱਚ ਐਡ ਹੋਣਾ, ਠੀਕ ਹੈ। Facebook ਤੇ ਜਦੋਂ ਮਰਜ਼ੀ ਹੋ ਜਾਓ, ਉਹਦਾ ਕੋਈ ਦਿੱਕਤ ਨਹੀਂ ਹੁੰਦੀ। ਹਾਂ, ਕੱਪੜੇ ਦੱਸ ਕਿਵੇਂ ਵਿਕਦੇ ਨੇ, ਤਾਂ ਹੀ ਨਹੀਂ ਲਾਈਵ 'ਚ ਆਏ ਫਿਰ। ਚਲੋ ਕਸਟਮਰ ਤੇਰੇ ਵਾਧੂ ਰਹਿਣ ਬਾਬੇ ਦੀ ਕਿਰਪਾ ਨਾਲ। ਤੂੰ ਗੱਲ ਕਰਕੇ ਪਤਾ ਕਰ ਲੈ ਵੀ ਅਮਨ ਕੌਣ ਹੈ। ਤੂੰ ਗੈਸ ਲਾ, ਗੈਸ। ਤੈਨੂੰ ਕਿੰਨੀ ਵਾਰੀ।